ਅੱਜ ਉਰੇ ਪਟਿਆਲੇ ਤੋਂ ਮਹਾਰਾਣੀ ਪਰਨੀਤ ਕੌਰ ਨੇ ਪਹੁੰਚਣਾ ਸੀ ਮਹਾਰਾਜਾ ਪੈਲਸ ਦੇ ਵਿੱਚ। ਉਹ ਕਾਂਗਰਸ ਪਾਰਟੀ ਛੱਡ ਕੇ ਜਿਹੜੇ ਹੁਣ ਭਾਜਪਾ ਦੇ ਵਿੱਚ ਪਹੁੰਚਣਾ ਸੀ, ਉਹਨਾਂ ਦੇ ਵਿਰੋਧ ਦੇ ਵਿੱਚ ਦੇਖੋ ਕਿਸਾਨ ਯੂਨੀਅਨਾਂ ਨੇ ਉਰੇ ਧਰਨਾ ਲਾਇਆ ਹੋਇਆ ਪਾਤੜਾਂ ਦੇ ਵਿੱਚ। ਆਹ ਸਾਰਾ ਦਿਖਾਉਂਦੇ ਆ ਤੁਹਾਨੂੰ। ਮਹਾਰਾਣੀ ਪਰਨੀਤ ਕੌਰ ਨੇ ਪਹੁੰਚਣਾ ਸੀ ਉਰੇ।
ਡਰਨ ਦੀ ਲੋੜ ਨਹੀਂ, ਪਰ ਅੰਦਰ ਨਹੀਂ ਐਂਟਰ ਹੋਣ ਦੇਣਾ।
ਆਹ ਦੇਖੋ।
ਸਾਰੇ ਭਰਾ ਇੱਥੇ, ਮੈਂ ਸਾਰਿਆਂ ਨੂੰ ਕਹਿੰਦੀ
ਮਹਾਰਾਣੀ ਪਰਨੀਤ ਕੌਰ ਨੇ ਪਹੁੰਚਣਾ ਸੀ, ਜਿਹੜੇ ਭਾਜਪਾ 'ਚ ਜਾ ਰਲੇ ਹੁਣ ਕਾਂਗਰਸ ਛੱਡ ਕੇ।
ਪਤਾ ਲੱਗੇ ਉਹਨੂੰ ਵੀ ਅਸੀਂ ਇੱਥੇ ਕਿਸਾਨ
ਪੰਜਾਬ ਨੂੰ ਤਾਂ ਭਾਜਪਾ ਕਹਿੰਦੇ ਖਤਮ ਕਰ ਰਹੀ ਆ। ਆਹ ਦੇਖੋ।
ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
700 ਕਿਸਾਨਾਂ ਦੀ ਕਾਤਲ ਮਹਾਰਾਣੀ ਪਰਨੀਤ ਕੌਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਲ ਬਦਲੂ ਲੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਯੁਕਤ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਭਰਾਵੋ, ਡਟੇ ਰਹੋ, ਕਿਉਂਕਿ ਇਸ ਟਾਈਮ ਸੁਣੋ, ਅੱਜ ਤੁਹਾਡੇ ਇਮਤਿਹਾਨ ਦੀ ਲੋੜ ਹੈ। ਪਤਾ ਲੱਗ ਜੂ ਵੀ ਇੱਥੇ ਕਿਸਾਨ ਖੜੇ ਨੇ। ਪਿੱਛੇ ਬਹੁਤ ਸਾਰੇ ਕਿਸਾਨ ਆਉਣ ਤਿਆਰੀ ਕਰ ਰਹੇ ਨੇ ਸੀ, ਪਿੰਡਾਂ ਚੋਂ ਆ ਰਹੇ ਸੀ। ਇੱਥੇ ਬਹੁਤ ਵੱਡਾ ਆਪਣਾ ਇਕੱਠ ਹੋਣਾ ਹੈ। ਤੁਸੀਂ ਡਟੇ ਰਹੋ ਪੂਰੇ ਜੋਸ਼ ਹੋਸ਼ ਨਾਲ। ਬੈਠਣ ਦੀ ਜ਼ਰੂਰਤ ਨਹੀਂ, ਨਾ ਬੈਠਣ ਲਈ ਆਏ ਇੱਥੇ। ਸੜਕਾਂ ਤੇ ਪੂਰਾ ਪ੍ਰਦਰਸ਼ਨ ਕਰੋ, ਦੱਸੋ ਸਰਕਾਰਾਂ ਨੂੰ, ਖਾਸ ਕਰਕੇ ਮੋਦੀ ਨੂੰ ਪਤਾ ਚੱਲੇ ਵੀ ਆਹ ਇੱਥੇ ਪੰਜਾਬ ਦੇ ਵਿੱਚ ਤੇਰੇ ਹਾਰ ਪੈ ਰਹੇ ਨੇ, ਕਿਉਂਕਿ ਇਹ ਵੀ ਨਵੀਂ ਨਵੀਂ ਬੀਜੇਪੀ 'ਚ ਸ਼ਾਮਲ ਆਈ ਹੈ ਨਾ। ਜੇ ਅੱਜ ਇਹਦਾ ਪ੍ਰੋਗਰਾਮ ਤੁਸੀਂ ਪੂਰਾ